ਬਠਿੰਡਾ ਦੇ ਵਿੱਚ ਲੱਖਾ ਸਿੰਘ ਸਿਧਾਣਾ ਦੇ ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਉੱਥੇ ਹੀ ਬੀਬੀ ਹਰ ਸਿਮਰਤ ਕੌਰ ਬਾਦਲ ਨੂੰ ਹਰਾਉਣ ਦੀਆਂ ਤਿਆਰੀਆਂ ਵੀ ਲੱਗੀਆਂ ਹੋਈਆਂ ਨੇ ਤੇ ਜਿਸ ਨੂੰ ਲੈ ਕੇ ਲਗਾਤਾਰ ਵਿਰੋਧੀਆਂ ਦੇ ਉੱਤੇ ਤਿੱਖੇ ਨਿਸ਼ਾਨੇ ਵਿਸਾਤੇ ਜਾ ਰਹੇ ਨੇ। ਪੰਜਾਬ ਦੇ ਵਿੱਚ ਨਸ਼ਾ ਸ਼ਰੀਆਮ ਵਿਕ ਰਿਹਾ ਹੈ ਤੇ ਜਿਸ ਦੇ ਦੌਰਾਨ ਹੁਣ ਲੱਖਾ ਸਿੰਘ ਸਿਧਾਣਾ ਦੇ ਵੱਲੋਂ ਇਹ ਨਸ਼ਿਆਂ ਦੇ ਮੁੱਦੇ ਦੇ ਉੱਤੇ ਸਰਕਾਰਾਂ ਨੂੰ ਲੈ ਕੇ ਸਵਾਲ ਚੁੱਕਲੇ ਤੇ ਉਹਨਾਂ ਨੇ ਕਿਹਾ ਹੈ ਕਿ ਸਰਕਾਰਾਂ ਨੇ ਵਾਅਦੇ ਕੀਤੇ ਨੇ ਨਸ਼ਾ ਖਤਮ ਕਰਵਾਵਾਂਗੇ ਪਰੰਤੂ ਹੁਣ ਪੰਜਾਬ ਦੇ ਵਿੱਚ ਸ਼ਰੀਆਮ ਨਸ਼ਾ ਜਿਹੜਾ ਕਿ ਵਿਕਾਉ ਕੀਤਾ ਜਾ ਰਿਹਾ ਤੇ ਜਿਸ ਦੇ ਦੌਰਾਨ ਉਹਨਾਂ ਨੇ ਇਹ ਵੀ ਗੱਲ ਕਹੀ ਕਿ ਬੇਸ਼ੱਕ ਸਰਕਾਰਾਂ ਵਾਅਦੇ ਕਰਦੀਆਂ ਨੇ ਪਰੰਤੂ ਉਹਨਾਂ ਵਾਅਦੇਆਂ ਤੇ ਪੂਰੀਆਂ ਜਿਹੜੀਆਂ ਕਿ ਨਹੀਂ ਉਤਰਦੇ ਤੇ ਜਿਸ ਦੇ ਦੌਰਾਨ ਹੁਣ ਲਗਾਤਾਰ ਵਿਰੋਧੀਆਂ ਨੂੰ ਫਲਟਵਾਰਾ ਜਿਹੜਾ ਕਿ ਕੀਤਾ ਜਾ ਰਿਹਾ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਲੱਖਾ ਸਿੰਘ ਸਿਦਾਣਾ ਦਾ ਹੋਰ ਕੀ ਕਹਿਣਾ ਹੈ ਤੁਹਾਡੇ ਕੋਲੇ ਮੈਂ ਪਹਿਲਾਂ ਵੀ ਆਇਆ ਸੀ ਜਦੋਂ ਇੱਥੇ ਮਾਵਾ ਆਪਣੇ ਪੁੱਤਾਂ ਦੀਆਂ ਫੋਟਮਾ ਹੱਥਾਂ 'ਚ ਲੈ ਕੇ ਬੈਠੀਆਂ ਸੀ ਤੇ ਇੱਕੋ ਹੀ ਗਰਲਾਪ ਕਰ ਰਹੀਆਂ ਸੀ ਕਿ ਸਾਡੇ ਨੌਜਵਾਨ ਪੁੱਤ ਮਾਰੇਗੇ ਜਿੱਟੇ ਦੇ ਨਾਲ ਸਾਡੇ ਮਾਰੇਗੇ ਹੋਰਾ ਮਾਮਾ ਦੇ ਵੱਜ ਜਾਣਾ ਉਹਨਾਂ ਦਾ ਇਹੀ ਕਹਿਣਾ ਸੀ ਇੱਥੇ ਮੈਂ ਦੇਖਿਆ ਕਿਸੇ ਘਰ ਦੇ ਤਾਂ ਦੋ ਮਰੇ ਨੇ ਘਰ ਹੀ ਖਾਲੀ ਹੋ ਗਿਆ ਨੌਜਵਾਨ ਮਟਿਆਰਾਂ ਕੁੜੀਆਂ ਜਿਹੜੀਆਂ ਭਰ ਜਵਾਨੀ ਦੇ ਵਿੱਚ ਵਿਧਵਾ ਹੋ ਗਈਆਂ ਮੈਨੂੰ ਲੱਗਦਾ ਕਿ ਅੱਜ ਇਹ ਮ ਪਿੰਡਾਂ ਜਾਣਾ ਸ਼ਹਿਰਾਂ ਜਾਣਾ ਤੇ ਇੱਕੋ ਹੀ ਗੱਲ ਕਹਿੰਦੀਆਂ ਨੇ ਮਾਵਾ ਪੈਣਾ ਬਿਲਕਦੀਆਂ ਵੀ ਕੀ ਕਰਨੇ ਆ ਅਸੀਂ ਇਹੋ ਜਿਹੇ ਪੈਸੇ ਜਿਉਂ ਪੈਸੇ ਨੂੰ ਵਰਤਨ ਵਾਲੇ ਖਰਚਣ ਵਾਲੇ ਨਾ ਜਾਂਦੇ ਰਹੇ ਤਾਂ ਜੇ ਸਾਡੇ ਜਵਾਕ ਹੀ ਨਾ ਰਹੇ ਸਾਡੀ ਲਾਅ ਦੀ ਨਾ ਰਹੀ ਤਾਂ ਫਿਰ ਅਸੀਂ ਘਰ-ਬਾਰ ਵੀ ਕੀ ਕਰਨਾ ਸਭ ਤੋਂ ਵੱਡਾ ਇਸ ਵੇਲੇ ਮੁੱਦਾ ਪੂਰੇ ਪੰਜਾਬ ਦੇ ਅੰਦਰ ਨਸ਼ੇ ਦਾ ਚਿੱਟੇ ਦਾ ਗੋਲੀਆਂ ਦਾ ਕੈਸੂਲ ਦਾ ਤੁਹਾਡੇ ਵੀ ਸ਼ਰੇ ਆਮ ਬਗ ਦਾ ਸਾਨੂੰ ਹੀ ਪਤਾ ਹੀ ਆ ਸਹੀ ਗੱਲ ਆ ਕਿੰਨੇ ਮੁੰਡੇ ਮਰੇ ਆਏ ਸਾਨੂੰ ਪਤਾ ਬਾਤੋ ਹੀ ਦੇਖੋ ਇਸ ਵੇਲੇ ਹੈਰਾਨੀ ਦੀ ਗੱਲ ਹੈ ਕਿ ਜਿੰਨੇ ਵੀ ਸਿਆਸਤਾਨਾ ਚਾਹੇ ਉਹ ਬੀਬਾ ਹਰ ਸਿਮਰਤ ਹੋਵੇ ਚਾਹੇ ਆਮ ਆਦਮੀ ਪਾਰਟੀ ਤੋਂ ਖੁੱਡੀਆਂ ਸਾਫ ਹੋਣ ਚਾਹੇ ਉਹ ਜੀਤਵਿੰਦਰ ਸਿੱਧੂ ਹੋਵੇ ਚਾਹੇ ਉਹ ਬੀਬਾ ਪਰਮਪਾਲ ਹੋਵੇ ਕੋਈ ਵੀ ਸਿਆਸੀ ਬੰਦਾ ਜਿੰਨੀਆਂ ਧਿਰਾਂ ਐਸ ਵੇਲੇ ਪੰਜਾਬ ਦੇ ਅੰਦਰ ਚੋਣ ਲੜ ਰਹੀਆਂ ਨੇ ਕੋਈ ਵੀ ਕੋਈ ਵੀ ਸਿਆਸੀ ਬੰਦਾ ਕਿਸੇ ਸਟੇਜ ਦੇ ਉੱਤੇ ਨਸ਼ੇ ਦੇ ਮੁੱਦੇ ਦੀ ਗੱਲ ਹੀ ਨਹੀਂ ਕਰਦਾ ਨਸ਼ੇ ਦਾ ਮੁੱਦਾ ਹੀ ਗਾਇਬ ਕਰਤਾ ਜਦੋਂ ਕਿ ਸਭ ਤੋਂ ਵੱਡਾ ਮੁੱਦਾ ਨਸ਼ੇ ਦਾ ਪਰ ਨਹੀਂ ਅਜੇ 10 ਸਾਲ ਬਦਲ ਵੀ ਰਹੇ ਉਦੋਂ ਵੀ ਵਿਕਿਆ 5 ਸਾਲ ਕਾਂਗਰਸੀ ਆ ਗਏ ਕੈਪਟਨ ਨੇ ਸੌ ਖਾਦੀ ਗੁਟਕਾ ਸਾਫ ਫੜ ਕੇ ਉਦੋਂ ਵੀ ਬਾਦੂ ਵਿਕਿਆ ਆ ਵੀ ਕਹਿੰਦੇ ਸੀਗੇ ਕਿ ਚਾਰਾ ਮਹੀਨੇ ਅਜ ਖਤਮ ਕਰ ਦਿਆਂਗੇ ਬੋਲੇ ਸੋ ਨਿਹਾਲ ਸਤਿ ਏ ਵੀ ਇਹ ਵੀ ਤੁਸੀਂ ਦੇਖ ਲਓ ਵੀ ਹੁਣਾਂ ਜੇ ਕਿਸੇ ਨੇ ਕੋਈ ਚਾਰ ਖਸ ਖਾਸ ਦੇ 20 ਬੀਜਲੇ ਡੋਡੇ ਲਾ ਲੇ ਫੜ ਕੇ ਪਰਚਾ ਦੇ ਦਿੰਦੇ ਐ ਤੇ ਚਿੱਟਾ ਸ਼ਰੇ ਆਮ ਪਰਚੂਨ ਦੀਆਂ ਦੁਕਾਨਾਂ ਤੇ ਵਿਕਦਾ ਬੀਬੀਆਂ ਬਹੁਤ ਵੇਚਦੀਆਂ ਨੇ ਆਟਾ ਦੇ ਵਹਿ ਕੇ ਪਰ ਕੋਈ ਰੋਕ ਟੋਕ ਨਹੀਂ ਆ ਕਿਉਂ ਕਿਉਂਕਿ ਕਿਸੇ ਵੀ ਪਰ ਕਿਸੇ ਵੀ ਤਰੀਕੇ ਦੇ ਨਾਲ ਸਮਝਣ ਦੀ ਕੋਸ਼ਿਸ਼ ਕਰੋ ਕਿ ਛੋਡੀ ਜਵਾਨੀ ਨੂੰ ਇਹਨਾਂ ਨੇ ਖਾਣਾ ਛੋਡੀਆਂ ਨਸਲਾਂ ਨੂੰ ਖਤਮ ਕਰਨਾ ਹੈ ਇਹ ਆਮ ਗੱਲ ਨਹੀਂ ਆ ਛੋਡੇ ਸਾਹਮਣੇ ਆਪਾਂ ਦੇਖਿਆ ਸਾਰੇ ਪੰਜਾਬ ਨੇ ਵੀ ਕਰੋਨਾ ਆਇਆ ਕਰੋਨੇ ਵੇਲੇ 3 ਸਵਾ 3 ਕਰੋੜ ਬੰਦਾ ਘਰਾਂ ਚ ਵਾਰਤਾ ਤਾਰਤਾ ਕੋਈ ਚੜੀ ਫਰਕਦੀ ਸੀ ਕਿਤੇ ਕੋਈ ਬੰਦਾ ਕਿਤੇ ਸੜਕ ਦੇ ਉੱਤੇ ਕਿਸੇ ਗਲੀ ਬੀਹ ਤੇ ਨਜ਼ਰ ਆਉਂਦਾ ਸੀ 1 ਮਹੀਨਾ ਸਵਾ 3 ਕਰੋੜ ਬੰਦੇ ਸਰਕਾਰਾਂ ਨੇ ਤਾਰ ਕੇ ਰੱਖੇ ਘਰਾں ਚ ਇੱਥੇ ਵੀ ਪੂਰੇ ਭਾਰਤੰਦਰ ਆਪਾਂ ਗੱਲ ਕਰ ਰਹੇ ਕਿੰਨੀ ਵਾਦੀ ਆ ਸਾਰੇ ਘਰਾਜ ਬਾੜ ਤੇ ਸੀ ਤੇ ਜੇ ਆਪਾਂ ਸੋਚ ਕੇ ਵੀ ਚਿੱਟਾ ਵੇਚਣ ਵਾਲੇ ਪੰਜਾਬ ਚ ਕਿੰਨੇ ਕੋਣੇ ਆ 20000 ਹੋਣੇ ਆ 30000 ਹੋਣੇ ਆ 50000 ਹੋਣਾ ਲੱਖ ਬੰਦਾ ਹੋਣਾ ਪੂਰਾ ਪੰਜਾਬ ਚ ਕੀ ਇੱਥੋਂ ਦੇ ਐਸਐਸਪੀ ਨੂੰ ਡੀਐਸਪੀ ਨੂੰ ਐਸਐਚਓ ਨੂੰ ਪਤਾ ਨਹੀਂ ਕੱਲੇ ਕੱਲੇ ਬੰਦੇ ਦਾ ਪਤਾ ਵੀ ਕਿਹੜਾ ਪਿੰਦਾ ਕਿਹੜਾ ਵੇਚਦਾ ਕਿੱਥੋਂ ਲਿਆਉਂਦਾ ਕਿ ਚੋ ਸਪਲਾਈ ਹੁੰਦਾ ਕੱਲੇ ਕੱਲੇ ਬੰਦੇ ਦਾ ਪਤਾ ਹੈ ਪਰ ਇਹ ਰੁਕਣਾ ਨਹੀਂ ਕਿਉਂਕਿ ਜੇ ਨਸ਼ਾ ਰੁਕ ਗਿਆ ਸੋਡੀ ਨੌਜਵਾਨੀ ਨਸ਼ੇ ਤੋਂ ਰਹਿਤ ਹੋ ਗਈ ਉਹ ਨੌਜਵਾਨੀ ਨੇ ਆਪਣੇ ਹੱਕ ਦੀ ਗੱਲ ਕਰਨੀ ਹੈ ਉਹ ਨੌਜਵਾਨੀ ਨੇ ਸੰਘਰਸ਼ਾਂ ਦੇ ਰਾਹ ਪੈਣਾ ਆਪਣੇ ਹੱਕਾਂ ਨੂੰ ਪ੍ਰਾਪਤ ਕਰਨ ਦੇ ਲਈ ਇਹ ਕਦੇ ਵੀ ਚਾਹੁੰਦੇ ਵੀ ਉਹ ਨੌਜਵਾਨੀ ਉੱਠ ਕੇ ਆਪਣੇ ਹੱਕ ਦੀ ਗੱਲ ਕਰੇ ਸੰਘਰਸ਼ਾਂ ਦੇ ਰਾਹ ਪਵੇ ਇਸੇ ਕਰਕੇ ਇਹ ਕਦੇ ਵੀ ਨਸ਼ੇ ਦਾ ਵਰਤਾਰਾ ਜਿਹੜਾ ਉਹ ਬੰਦ ਨਹੀਂ ਹੋਣਾ ਸੋ ਇਸ ਕਰਕੇ ਸਾਨੂੰ ਲੋੜ ਹੈ ਮੈਂ ਤੁਹਾਡੇ ਸਾਹਮਣੇ ਉਦੋਂ ਵੀ ਆਇਆ ਸੀ ਲੰਮੇ ਸਮੇਂ ਤੋਂ ਲੜ ਰਹੇ ਹਾਂ ਨਸ਼ਿਆਂ ਦੇ ਖਿਲਾਫ, ਚਿੱਟਿਆਂ ਦੇ ਖਿਲਾਫ ਕਮੇਟੀਆਂ ਵੀ ਬਣੀਆਂ ਸਾਰੇ ਪੰਜਾਬ ਚ ਸ਼ਹਿਰਾਂ ਚ ਪਿੰਡਾਂ ਚ ਪਰ ਕਮੇਟੀਆਂ ਚ ਵੀ ਕੀ ਨਿਕਲਿਆ ਲੋਕਾਂ ਦੀਆਂ ਦਸ਼ਮਣੀਆਂ ਪੈ ਗਈਆਂ ਕਮੇਟੀਆਂ ਬਾਨੀਆਂ ਮਸਲੇ ਦਾ ਹੱਲ ਨਹੀਂ ਹੈਗਾ ਮੈਂ ਉਦੋਂ ਹੀ ਕਿਹਾ ਸੀ ਇਹ ਗੱਲ ਕਮੇਟੀਆਂ ਨਾਲ ਕੀ ਹੱਲ ਹੋਣਾ ਸਰਕਾਰ ਤਾਂ ਨਾਲ ਰਲੀ ਹੋਈ ਐ ਪਰ ਹੁਣ ਲੋਕ ਜਾਨ ਤੇ ਜਾਨ ਕਿੱਥੇ ਤੁਸੀਂ ਲੋਕਾਂ ਨੇ ਅੱਕੇ ਹੋયા ਨੇ ਬਾਦਲਾਂ ਨੂੰ ਖੜਾ ਛਡਾਉਣ ਦੀ ਖਾਤਰ ਕਾਂਗਰਸ ਨੂੰ ਖੜਾ ਛਡਾਉਣ ਦੀ ਖਾਤਰ ਆ ਚੋਣ ਲੈ ਬਦਲਾ ਆਲੇ 92 ਚਤਾ ਤੇ ਪੰਜਾਬ ਦੇ ਲੋਕਾਂ ਨੇ ਪਰ ਇਹ ਉਦੋਂ ਵੀ ਮਹਾਨ ਕੰਮੇ ਨਿਕਲੇ ਦੂਜੀ ਗੱਲ ਜਿੰਨਾ ਚਿਰ ਯਾਦ ਰੱਖਿਓ ਮੇਰੀ ਗੱਲ ਜਿੰਨਾ ਚਿਰ ਅਥਾਂ ਦੇ ਵੀ ਠੂਠਾ ਫੜ ਕੇ ਭੀਖ ਮੰਗਣੋਂ ਨਹੀਂ ਹਟਦੇ ਸੁਡਾ ਸੁਧਾਰ ਨਹੀਂ ਹੋ ਸਕਦਾ ਲੈ ਕੇ ਲੈ ਲੋ